ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਜਲਾਲਾਬਾਦ ਦੇ ਸਰਹੱਦੀ ਖੇਤਰ ਟਾਣੀ ਬਚਨ ਸਿੰਘ ਵਿਖੇ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੀ ਗਸ਼ਤ ਦੌਰਾਨ ਇਲਾਕੇ ਦੇ ਇੱਕ ਵਿਅਕਤੀ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਆਪਣੇ ਖੇਤਾਂ 'ਚ ਅਫੀਮ ਦੀ ਖੇਤੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੀਐਸਐਫ ਅਤੇ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਵੱਲੋਂ ਬਾਰਾਂ ਸੌ ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦਾ ਭਾਰ ਤੇਰਾਂ ਕਿਲੋ ਚਾਰ ਸੌ ਗ੍ਰਾਮ ਪਾਇਆ ਗਿਆ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਅਫੀਮ ਦੀ ਕਾਸ਼ਤ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ।
ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ। ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ ਤੇ ਅਸੀਂ ਫਿਰ ਇਹ ਕਾਰਵਾਈ ਅਮਲ ਚ ਲਿਆਂਦੀ। ਸਾਂਝੇ ਤੌਰ ਤੇ ਬੀਐਸਐਫ ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ ਗਿਆਰਾਂ ਬਾਰਾਂ ਸੌ ਬੂਟੇ ਸੀ, ਉਹ ਅਸੀਂ ਵਜ਼ਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ ਜੀ, ਪੱਟੇ 'ਤੇ ਪਾ ਕੇ ਤੇਰਾਂ ਕਿਲੋ ਚਾਰ ਸੌ ਗ੍ਰਾਮ ਹੋਇਆ ਵਜ਼ਨ ਹੈ।
ਦੂਜੇ ਪਾਸੇ ਅਫੀਮ ਦੀ ਖੇਤੀ ਕਰਨ ਵਾਲੇ ਵਿਅਕਤੀ ਦਾ ਕਹਿਣਾ ਹੈ ਕਿ ਉਹ ਕਾਫੀ ਸਮੇਂ ਤੋਂ ਭੁੱਕੀ ਖਾਣ ਦਾ ਆਦੀ ਹੈ, ਪਰ ਹੁਣ ਭੁੱਕੀ ਮਹਿੰਗੀ ਹੋ ਗਈ ਹੈ ਅਤੇ ਉਪਲਬਧ ਨਹੀਂ ਹੈ, ਜਿਸ ਕਾਰਨ ਉਸਨੇ ਆਪਣੇ ਖੇਤ ਵਿੱਚ ਅਫੀਮ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਹੈ।
ਵੀ ਹੋ ਜਾਂਦੀ ਏ।
ਹੂੰ।
ਵੀਹ ਸਾਲ ਹੋ ਗਏ ਮੈਨੂੰ ਖਾਂਦੇ ਨੂੰ ਜੀ। ਜਨਾਬ, ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਏ।
ਹੂੰ।
ਵੀਹ ਸਾਲ ਹੋ ਗਏ ਮੈਨੂੰ ਖਾਂਦੇ ਨੂੰ ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ।
ਹੂੰ। ਹੂੰ।
ਤੇ ਮੈਂ ਆਪ ਵਾਸਤੇ ਮੰਜੇ ਵੀ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ, ਤੇ ਉਹ ਵੀ ਕੱਚਾ ਪੱਟਾ ਕੇ ਪੱਟਾ ਗਿਆ।
ਹੂੰ। ਹੂੰ।